ਵੱਡੇ ਪੱਧਰ ਤੇ ਸਾਡੇ ਜਵਾਕਾਂ ਨੂੰ ਭਰਾਵੋ ਟੈਂਪੂ ਬਣਾ ਰਹੇ ਆ। ਇਹ ਸਾਡੇ ਹਾਰਮੋਨ ਚੇਂਜ ਹੋ ਰਹੇ ਆ ਬੱਚਿਆਂ ਦੇ ਅੰਦਰ, ਜਿਹਦੇ ਕਰਕੇ ਸਾਡੇ ਬੱਚੇ ਗੇ ਬਣ ਰਹੇ ਆ, ਟੈਂਪੂ ਬਣ ਰਹੇ ਆ। ਆ ਸੁਣਿਓ ਮਾੜਾ ਜਿਹਾ।
ਅੰਬਰਦੀਪ ਡਾਇਰੈਕਟਰ।
ਉਹਦਾ ਮੁੰਡਾ ਟੈਂਪੂ ਬਣ ਗਿਆ। ਵੀ ਨਹੀਂ ਜੀ, ਇਹ ਬੰਦੇ ਦੀ ਆਜ਼ਾਦੀ ਆ, ਜੇ ਕਿਹੜਾ ਟੈਂਪੂ ਬਣਨ ਨੂੰ ਜੀ ਕਰਦਾ ਯਾਰ। ਕਿੱਡਾ ਵੱਡਾ ਬੰਦਾ ਜਿਹੜਾ
ਅੰਬਰਦੀਪ ਡਾਇਰੈਕਟਰ।
ਉਹਦਾ ਮੁੰਡਾ ਟੈਂਪੂ ਬਣ ਗਿਆ। ਤੁਸੀਂ ਬਾਈ ਇਹ ਸਾਰਿਆਂ ਨੇ ਆ ਵੀਡੀਓ ਦਾ ਜਿਹੜਾ ਛੋਟਾ ਜਿਹਾ ਕਲਿੱਪ ਕੱਟ ਕੇ ਪਾਇਆ ਵਾ, ਜਿਹਨੂੰ ਤੋੜ ਮਰੋੜ ਕੇ ਐਡਿਟ ਕਰਕੇ ਪਾਤਾ, ਤੇ ਇਹ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਦਰਅਸਲ ਦੇ ਵਿੱਚ ਮੈਂ ਇਹ ਜਿਹੜੀ ਗੱਲ ਆ ਕਹਿ ਰਿਹਾ, ਉਹ ਐਲਨ ਮਸਕ ਦੇ ਮੁੰਡੇ ਬਾਰੇ ਕਹਿ ਰਿਹਾ ਵੀ ਐਲਨ ਮਸਕ ਐਡਾ ਵੱਡਾ ਬੰਦਾ, ਉਹਦਾ ਮੁੰਡਾ ਉਹ ਬਣ ਗਿਆ, ਪਰ ਐਡਿਟ ਕਰਕੇ ਜੋੜਤਾ ਵੀ ਜਿਹੜਾ ਅੰਬਰ ਦੀਪ ਫਿਲਮਾਂ ਵਾਲਾ ਕੋਈ ਡਾਇਰੈਕਟਰ, ਇੱਕ ਪ੍ਰੋਡਿਊਸਰ ਹੈਗਾ, ਉਹਦੇ ਮੁੰਡੇ ਦੀ ਫਿਲਮ ਆਈ ਆ, ਮੁੰਡੇ laksh ਦੀ, ਸ਼ਾਇਦ ਫਿਲਮ ਦਾ ਨਾਂ mithde ਆ। ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ। ਪਹਿਲੀ ਗੱਲ ਤਾਂ ਭਰਾਵੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਈਦਾ। ਪਤਾ ਨਹੀਂ ਰੱਬ ਦੇ ਘਰ ਦੇਰ ਆ ਹਨੇਰ ਨਹੀਂ, ਪਤਾ ਨਹੀਂ ਕਦੋਂ ਬੰਦੇ ਦੇ ਆਪਦੇ ਤੇ ਪੈ ਜੇ। ਕਿਸੇ ਦੇ ਬੱਚੇ ਬਾਰੇ, ਕਿਸੇ ਦੀ ਧੀ ਬਾਰੇ, ਕਿਸੇ ਦੀ ਭੈਣ ਬਾਰੇ, ਕਿਸੇ ਦੀ ਮਾਂ ਬਾਰੇ, ਕਿਸੇ ਦੇ ਮੁੰਡੇ ਕੁੜੀ ਬਾਰੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹ ਮੁੰਡਾ ਵਿਚਾਰਾ ਸਦਮੇ 'ਚ ਪਿਆ, ਡਿਪਰੈਸ਼ਨ 'ਚ ਚਲਿਆ ਗਿਆ। 17-18 ਸਾਲ ਦਾ ਜਵਾਕ, ਉਹਦੀ ਫਿਲਮ ਆਈ ਆ, ਜਿਹਨੂੰ ਨਹੀਂ ਚੰਗੀ ਲੱਗਦੀ ਨਾ ਦੇਖੋ, ਕੋਈ ਧੱਕਾ ਥੋੜ੍ਹੀ ਹੈ, ਜ਼ਬਰਦਸਤੀ ਥੋੜ੍ਹੀ ਹੈ, ਫਿਲਮ ਦੇਖਣੀ ਦੇਖਣੀ ਆ। ਪਰ ਯਾਰ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੇ ਹੋ ਇੱਕ ਬੱਚੇ ਬਾਰੇ। ਮੈਂ ਦੇਖ ਰਿਹਾ ਲੱਖਾਂ ਬੰਦਾ ਇਹਨੂੰ ਦੇਖ ਰਿਹਾ ਤੇ ਅੱਗੇ ਸਾਂਝਾ ਵੀ ਕਰ ਰਿਹਾ। ਮੇਰੀ ਸਵੇਰੇ ਅੱਜ ਉਹ ਜਿਹੜਾ ਫਿਲਮਾਂ ਵਾਲਾ ਬਾਈ ਆ ਅੰਬਰਦੀਪ, ਉਹਦੇ ਨਾਲ ਗੱਲ ਹੋਈ। ਉਹ ਕਹਿੰਦਾ ਬਾਈ ਮੇਰਾ ਮੁੰਡਾ ਉਦੋਂ ਦੇ ਸਦਮੇ ਜਾ ਚੁੱਕਿਆ, ਕਹਿੰਦਾ ਮੈਂ ਕੀ ਲੈਣਾ ਇਹੋ ਜਿਹੀਆਂ ਫਿਲਮਾਂ ਤੋਂ ਯਾਰ, ਕਹਿੰਦਾ ਮੇਰਾ ਇੱਕ ਜਵਾਕ ਆ, 18 ਸਾਲ ਦੀ ਉਮਰ ਆ, ਆਪਾਂ ਉਹ ਬੰਦੇ ਦਾ ਚੰਗਾ ਮਾੜਾ ਕੀ ਦੇਖਿਆ ਯਾਰ, ਆਪਾਂ ਚੱਕ ਕੇ ਮਿੰਟ ਲਾਉਨੇ ਆ ਯਾਰ ਕਿਸੇ ਬੰਦੇ ਦੇ ਟੈਗ ਲਾਉਣ ਲੱਗੇ, ਮੜਨ ਲੱਗੇ ਯਾਰ। ਉਹ ਬੱਚਾ ਵਿਚਾਰਾ ਸਦਮੇ 'ਚ ਚਲਿਆ ਜਾਵੇ, ਮੁੜ ਕੇ ਜ਼ਿੰਦਗੀ 'ਚ ਉੱਠ ਹੀ ਨਾ ਸਕੇ, ਇਹ ਚੰਗੀਆਂ ਗੱਲਾਂ ਨੇ? ਮੈਂ ਜਿਹੜੀਆਂ ਗੱਲਾਂ ਕਰਦਾ, ਮੈਂ ਟੈਂਪੂਆਂ ਦੀਆਂ ਗੱਲਾਂ ਤਾਂ ਕਰਦਾ ਵੀ ਸਾਨੂੰ ਆਪਣਾ ਖਾਣ ਪੀਣ ਤੇ ਧਿਆਨ ਦੇਣਾ ਚਾਹੀਦਾ। ਜਿਹੜਾ ਅਸੀਂ ਫਾਸਟ ਫੂਡ ਆ, ਜਿੰਨਾ ਜੰਕ ਫੂਡ, ਜਿੰਨਾ ਅਸੀਂ ਮੋਮਸ, ਪੀਜੇ, ਬਰਗਰ, ਜਿੰਨਾ ਤਲਿਆ ਫਲਿਆ ਖਾਂਦੇ ਹਾਂ, ਜਿੰਨੇ ਬਿਮਾਰ ਮੁਰਗੇ ਖਾਂਦੇ ਹਾਂ, ਵਿਆਹਾਂ ਜਾ ਕੇ ਜਿਹਨਾਂ ਦੇ ਹਾਰਮੋਨ ਚੇਂਜ ਕੀਤੇ ਹੋਏ ਆ, ਇਹ ਵੱਡੇ ਪੱਧਰ ਤੇ ਸਾਡੇ ਜਵਾਕਾਂ ਨੂੰ ਭਰਾਵੋ ਟੈਂਪੂ ਬਣਾ ਰਹੇ ਆ। ਇਹ ਸਾਡੇ ਹਾਰਮੋਨ ਚੇਂਜ ਹੋ ਰਹੇ ਆ ਬੱਚਿਆਂ ਦੇ ਅੰਦਰ, ਜਿਹਦੇ ਕਰਕੇ ਸਾਡੇ ਬੱਚੇ ਗੇ ਬਣ ਰਹੇ ਆ, ਟੈਂਪੂ ਬਣ ਰਹੇ ਆ। ਮੈਂ ਇਹ ਸਿੱਖਿਆ ਦੇ ਰਿਹਾ ਵੀ ਆਪਣੇ ਬੱਚਿਆਂ ਦੇ ਖਾਣ ਪੀਣ ਦਾ ਧਿਆਨ ਰੱਖੋ, ਵੀ ਫਲਾਣੇ ਦਾ ਮੁੰਡਾ ਟੈਂਪੂ ਬਣ ਗਿਆ, ਫਲਾਣੇ ਦਾ ਬਣ ਗਿਆ। ਉਹ ਮੈਂ ਤਾਂ ਇਹੋ ਜਿਹੀਆਂ ਗੱਲਾਂ ਕਰਦਾ, ਹੋਰ ਮੈਨੂੰ ਵੀ ਇਹ ਸ਼ਰਮ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ। ਪਰ ਇਹ ਸਮਾਜ ਦਾ ਐਡਾ ਵੱਡਾ ਇੱਕ ਜਿਵੇਂ ਨਸ਼ਾ ਇੱਕ ਕੋਹੜ ਹੈ, ਕਲੰਕ ਹੈ, ਇਹ ਵੀ ਸਾਡੇ ਤੇ ਟੈਂਪੂਆਂ ਵਾਲਾ ਵੀ ਬਹੁਤ ਵੱਡਾ ਇੱਕ ਕੋਹੜ ਤੇ ਕਲੰਕ ਬਣਦਾ ਜਾ ਰਿਹਾ। ਪਤਾ ਨਹੀਂ ਕੱਲ੍ਹ ਨੂੰ ਕਿਹਦੀ ਧੀ, ਕਿਹਦਾ ਪੁੱਤ ਕੱਲ੍ਹ ਨੂੰ ਕੋਈ ਜੈਂਡਰ ਚੇਂਜ ਕਰਾ ਲੇ, ਕੋਈ ਸਮਲਿੰਗੀ ਵਿਆਹ ਕਰਾ ਲੇ, ਕੋਈ ਟੈਂਪੂ ਬਣ ਜੇ, ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ। ਉਹ ਮੈਂ ਤਾਂ ਭਰਾਵੋ ਸਿੱਖਿਆ ਦੇ ਰਿਹਾ ਵੀ ਆਹ ਗੱਲਾਂ ਦਾ ਸਾਨੂੰ ਖਿਆਲ ਰੱਖਣ ਦੀ ਲੋੜ ਹੈ। ਤੁਸੀਂ ਯਾਰ ਇੱਕ ਵਿਚਾਰਾ ਨੌਜਵਾਨ ਮੁੰਡਾ 17-18 ਸਾਲ ਦਾ ਚੱਕ ਕੇ ਯਾਰ ਤੁਸੀਂ ਜੋੜਤੀਆਂ ਗੱਲਾਂ ਤੇ ਉਹ ਵਿਚਾਰੀ ਜ਼ਿੰਦਗੀ, ਉਹ ਕੱਲ੍ਹ ਨੂੰ ਇੰਨਾ ਡਿਪਰੈਸ਼ਨ ਚ ਆਏ ਕੋਈ ਬੱਚਾ ਖੁਦਕੁਸ਼ੀ ਵੀ ਕਰ ਸਕਦਾ ਯਾਰ। ਇਹ ਚੰਗੀਆਂ ਗੱਲਾਂ ਨੇ? ਤੁਹਾਨੂੰ ਮੈਂ ਉਦਾਹਰਨ ਦਿੰਦਾ ਇਹ ਗੱਲ ਦੀ, ਧਿਆਨ ਨਾਲ ਸੁਣ ਲਿਓ, ਇੱਕ ਕਹਾਣੀ ਆ ਸੁਣ ਲਓ। ਜਦੋਂ ਆਦਰੇ ਪੈਂਦੀ ਹੈ ਨਾ ਪ੍ਰਮਾਤਮਾ ਫਿਰ ਪਤਾ ਵੀ ਨਹੀਂ ਲੱਗਣ ਦਿੰਦਾ ਕਿਵੇਂ ਪੈਂਦੀ ਆ। ਇਹ ਸੁਣ ਲਿਓ ਕਹਾਣੀ ਧਿਆਨ ਨਾਲ, ਇਹ ਕਿਸੇ ਨਾਲ ਵੀ ਵਾਪਰ ਸਕਦੀ ਆ। ਇੱਕ ਮੁੰਡਾ ਤੇ ਕੁੜੀ ਗਵਾਂਢੀ ਸੀ ਦੋਨੇ। ਮੁੰਡੇ ਦਾ ਆਮ ਤੌਰ ਤੇ ਕੁੜੀ ਦੇ ਘਰੇ ਆਣਾ ਜਾਣਾ ਲੱਗਿਆ ਰਹਿੰਦਾ ਸੀਗਾ, ਜਾਂਦਾ ਆਉਂਦਾ ਰਹਿੰਦਾ ਸੀ। ਉਹਨੇ ਦੇਖ ਲਿਆ ਵੀ ਕੁੜੀ ਐਸ ਕੁ ਵੇਲੇ ਗੁਸਲਖਾਨੇ 'ਚ ਨਹਾਉਣ ਵੜਦੀ ਹੈ। ਗਵਾਂਢ ਸੀਗਾ, ਕੰਧ ਨਾਲ ਕੰਧ ਸਾਂਝੀ ਸੀ। ਉਹਨੇ ਸਕੀਮ ਬਣਾ ਲਈ ਵੀ ਮੈਂ ਇਸ ਕੁੜੀ ਦੀ ਨਹਾਉਂਦੀ ਦੀ ਵੀਡੀਓ ਬਣਾਉਣੀ ਹੈ ਮੋਬਾਈਲ ਤੇ। ਉਹਨੇ ਜੀ ਇੱਕ ਦਿਨ ਸਕੀਮ ਬਣਾਈ ਤੇ ਗੁਸਲਖਾਨੇ ਦੇ ਨਾਲ ਤਾਹਾਂ ਰੋਸ਼ਨਦਾਨ ਸੀਗਾ ਤੇ ਕੋਠੇ ਕੋਠੇ ਆ ਕੇ ਆਪਦੇ ਕਿਸੇ ਤਰੀਕੇ ਨਾਲ ਉਹਨੇ ਦੇਖਿਆ ਵੀ ਘਰੇ ਘਰੇ ਕੋਈ ਹੈ ਨਹੀਂ, ਤੇ ਉਹਨੇ ਆਪਣਾ ਮੋਬਾਈਲ ਰੋਸ਼ਨਦਾਨ 'ਚ ਰੱਖਤਾ ਗੁਸਲਖਾਨੇ ਦੇ ਤੇ ਕੁੜੀ ਦਾ ਹੀ ਉਹ ਨੰਗੀ ਦੀ ਨਹਾਉਂਦੀ ਦੀ ਵੀਡੀਓ ਬਣਾਉਣ ਲੱਗ ਗਿਆ। ਤੇ ਆਹ ਇੱਕ ਗੱਲ ਦਾ ਜਵਾਬ ਵੀ ਦਿੰਦਾ ਮੈਂ, ਖੜੀਂ ਸੱਜਣਾ, ਮੈਂ ਤੇਰੀ ਗੱਲ ਦਾ ਜਵਾਬ ਦਿੰਦਾ, ਮੈਨੂੰ ਪੂਰੀ ਕਹਾਣੀ ਕਰ ਲੈਣ ਦੇ। ਇੱਕ ਬਾਈ ਕਹਿੰਦਾ ਵੀ ਇਹ ਗੱਲ ਸੋਸ਼ਲ ਮੀਡੀਆ ਤੇ ਤੂੰ ਸ਼ੁਰੂਆਤ ਕੀਤੀ ਆ। ਉਹ ਮੈਂ ਕਿਉਂ ਕੀਤੀ ਉਹ ਵੀ ਤੁਹਾਨੂੰ ਦੱਸੂਗਾ, ਕੋਈ ਗੱਲ ਨਹੀਂ। ਆਹ ਪਹਿਲਾਂ ਮੇਰੀ ਗੱਲ ਕਹਾਣੀ ਸੁਣ ਲਾ। ਤੇ ਚਲੋ ਉਹਨੇ ਕੁਦਰਤੀ ਕੀ ਹੋਇਆ ਕਿ ਉਸ ਦਿਨ ਉਸੇ ਮੁੰਡੇ ਦੀ ਸਕੀ ਭੈਣ, ਤੇ ਸਹੇਲੀਆਂ ਸੀਗੀਆਂ ਗਵਾਂਢੀ ਸੀ ਇੱਕ ਦੂਜੇ ਦੀਆਂ ਕੁੜੀਆਂ, ਉਹ ਮੁੰਡੇ ਦੀ ਭੈਣ ਤੇ ਦੂਜੀ ਉਹਦੀ ਗਵਾਂਢੀਆਂ ਦੀ ਕੁੜੀ। ਉਹ ਮੁੰਡੇ ਦੀ ਭੈਣ ਕੁਦਰਤਨ ਉਸ ਕੁੜੀ ਦੇ ਘਰੇ ਨਹਾਉਣ ਆ ਗਈ। ਰੱਬ ਜਾਣੇ ਉਹਦੇ ਘਰੇ ਪਾਣੀ ਤੱਤਾ ਨਹੀਂ ਹੋਣਾ, ਗੀਜ਼ਰ ਨਹੀਂ ਹੋਣਾ, ਜਾਂ ਕੀ ਕਹਾਣੀ ਸੀ, ਜਾਣੇ ਉਹਦੀ ਕੁੜੀ ਉਸ ਘਰੇ ਉਹਦੀ ਭੈਣ ਨਹਾਉਣ ਆ ਗਈ ਤੇ ਉਹਨੇ ਵੀਡੀਓ ਬਣਾ ਕੇ ਤੇ ਨਾਲ ਦੀ ਨਾਲ ਆਪਦੇ ਸਾਥੀ ਨੂੰ ਭੇਜਤੀ ਤੇ ਉਹਨੇ 1 ਮਿੰਟ ਲਾਇਆ, ਵਾਇਰਲ ਕਰਤੀ, ਚਲਾਤੀ ਚਾਰ ਚੁਫੇਰੇ। ਜਦੋਂ ਚਾਰ ਚੁਫੇਰੇ ਵੀਡੀਓ ਵਾਇਰਲ ਹੋ ਗਈ, ਉਹਨੇ ਵੀ ਦੇਖੀ, ਉਹਨੂੰ ਵੀ ਦਿਖਾਈ। ਜਦੋਂ ਉਹਨੇ ਦੇਖੀ ਆਪਦੇ ਫੋਨ 'ਚ ਤੋਂ ਬਾਅਦ ਉਹਨੇ ਦੇਖਿਆ ਤਾਂ ਮੇਰੀ ਭੈਣ ਆ ਸਕੀ। ਅਖੀਰ ਉਹਨੂੰ ਖੁਦਕੁਸ਼ੀ ਕਰਨੀ ਪਈ, ਉਹ ਮੁੰਡਾ ਮਰਿਆ। ਕਈ ਵਾਰੀ ਨਾ ਜਿਹੜੀਆਂ ਆਪਾਂ ਗੰਢਾਂ ਹੱਥਾਂ ਨਾਲ ਦਿੰਨੇ ਆ ਨਾ, ਉਹ ਫਿਰ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਤੇ ਮੂੰਹ ਨਾਲ ਵੀ ਖੁੱਲ੍ਹਦੀਆਂ ਨਹੀਂ ਭਰਾਵੋ, ਉਹ ਪਿਚਕ ਜਾਂਦੀਆਂ ਨੇ। ਸੋ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਾ ਬਣਾਓ ਯਾਰ। ਕਹਿ ਦੇਣਾ ਬਹੁਤ ਸੌਖਾ ਹੈ, ਜਿਹਤੇ ਬੀਤਦੀ ਹੈ, ਉਹ ਬੱਚੇ ਦੀ ਮਾਂ ਹੈ, ਉਹ ਬੱਚੇ ਦੀ ਭੈਣ ਆ, ਉਹਦਾ ਪਿਓ ਹੈ, ਉਹਦਾ ਪਰਿਵਾਰ ਆ, ਉਹ ਬੱਚਾ ਹੈ। ਜਿਹਦੇ ਬੱਚੇ ਨੂੰ ਤੁਸੀਂ ਅੱਜ ਚੱਕ ਕੇ ਕਹਿ ਦਿੰਦੇ ਆ ਵੀ ਇਹ ਤਾਂ ਆਏਂ ਆ ਜੀ, ਇਹ ਤਾਂ ਆਏਂ ਆ ਜੀ, ਜਾਂ ਉਹਦੀ ਕੋਈ ਵੀਡੀਓ ਤੁਸੀਂ ਵਾਇਰਲ ਕਰ ਦਿੰਦੇ ਹੋ, ਉਹਨਾਂ ਦੇ ਕੀ ਬੀਤਦੀ ਹੋਊ ਯਾਰ? ਇੱਕ ਮਾਂ ਬਾਪ ਤੇ ਕੀ ਬੀਤਦੀ ਹੋਊ, ਇੱਕ ਬੱਚੇ ਤੇ ਕੀ ਬੀਤਦੀ ਹੋਊ, ਜਿਹਨੇ ਸਾਰੀ ਆਪਣੀ ਜ਼ਿੰਦਗੀ ਜਿਉਣੀ ਆ, ਜਿਹਨੂੰ ਤੁਸੀਂ ਅੱਜ ਟੈਂਪੂ ਬਣਾ ਕੇ ਪੇਸ਼ ਕਰਤਾ, ਉਹ ਯਾਰ ਕੱਲ੍ਹ ਨੂੰ ਸਮਾਜ 'ਚ ਕੀ ਮੂੰਹ ਦਿਖਾਊਗਾ, ਵਿਚਰੂਗਾ, ਲੋਕਾਂ 'ਚ ਜਾਊਗਾ, ਲੋਕ ਉਹਨੂੰ ਕਿਹੜੀਆਂ ਨਜ਼ਰਾਂ ਨਾਲ ਦੇਖਣਗੇ ਯਾਰ? ਸੋ ਮੈਂ ਇਸ ਕਰਕੇ ਬੇਨਤੀ ਕਰਦਾ ਵੀ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ, ਇਹ ਮਰਦ ਬੰਦਿਆਂ ਦਾ ਕੰਮ ਨਹੀਂ ਹੁੰਦਾ। ਮਰਦ ਬੰਦਾ ਕਦੇ ਵੀ ਕਿਸੇ ਦੀ ਧੀ ਭੈਣ ਬਾਰੇ, ਕਿਸੇ ਦੇ ਮੁੰਡੇ ਕੁੜੀ ਬਾਰੇ ਮਰਦ ਬੰਦਾ ਨੀਚ ਹਰਕਤ ਨਹੀਂ ਕਰਦਾ ਹੁੰਦਾ। ਜਨਾਨੀਆਂ ਵਾਲੇ ਕੰਮ ਨਾ ਕਰੋ। ਇਹ ਕੰਮ ਚੰਗਾ ਨਹੀਂ ਜਿਹੜਾ ਆਪਾਂ ਕੰਮ ਕਰ ਰਹੇ ਹਾਂ, ਕਿਸੇ ਦੀਆਂ ਕੁੜੀਆਂ ਬੁੜੀਆਂ ਦੀਆਂ ਵੀਡੀਓ ਐਡਿਟ ਕਰਕੇ, ਫੋਟੋਆਂ ਐਡਿਟ ਕਰਕੇ, ਕੋਈ ਹੋਰ ਇਹੋ ਜਿਹਾ ਕਰਕੇ। ਹੁਣ ਤਾਂ AI ਦਾ ਜ਼ਮਾਨਾ ਆ ਗਿਆ, ਪਤਾ ਨਹੀਂ ਕੀ ਕੁਛ ਕਰਕੇ ਤੁਸੀਂ ਚਲਾ ਦਿਓਗੇ। ਚੰਗਾ ਨਹੀਂ ਸੱਜਣੋ, ਤੁਹਾਡੇ ਲਈ ਤਮਾਸ਼ਾ ਹੈ, ਹਾਸਾ ਹੈ, ਮਖੌਲ ਹੈ ਦੋ ਘੜੀਆਂ ਦਾ, ਪਰ ਕਿਸੇ ਦੀ ਜ਼ਿੰਦਗੀ ਤੇ ਕੀ ਬੀਤਦੀ ਹੈ ਸੋਚੋ ਯਾਰ। ਇਹ ਨਾ ਕੰਮ ਕਰਿਆ ਕਰੋ ਮੇਰਾ ਵੀਰ। ਸੋ ਅਗਲੀ ਗੱਲ ਆ, ਇੱਕ ਬਾਈ ਕਹਿੰਦਾ ਸੀ ਸ਼ੁਰੂਆਤ ਤੂੰ ਕੀਤੀ ਆ। ਮੈਂ ਪਹਿਲਾਂ ਹੀ ਬੋਲਿਆ ਸੱਜਣਾ, ਸ਼ੁਰੂਆਤ ਮੈਂ ਤਾਂ ਕੀਤੀ ਆ, ਮੈਂ ਨਵੇਂ ਬੱਚਿਆਂ ਦੇ ਵਿੱਚ ਹਾਰਮੋਨ ਚੇਂਜ ਹੁੰਦੇ ਦੇਖ ਰਿਹਾ, ਵੱਡੇ ਵੱਡੇ ਕ੍ਰਿਕਟਰਾਂ ਦੇ, ਵੱਡੇ ਵੱਡੇ ਕਲਾਕਾਰਾਂ ਦੇ, ਫੁੱਟਬਾਲਰਾਂ ਦੇ, ਵੱਡੇ ਵੱਡੇ ਧਨਾਢ ਲੋਕਾਂ ਦੇ, ਵੱਡੇ ਵੱਡੇ ਸਿਆਸਤਦਾਨਾਂ ਦੇ ਜਵਾਕ ਭਰਾਵਾ ਜੈਂਡਰ ਚੇਂਜ ਕਰਾ ਰਹੇ ਆ, ਗੇ ਬਣ ਰਹੇ ਆ, ਟੈਂਪੂ ਬਣ ਰਹੇ ਆ। ਤਾਂ ਮੈਂ ਇਸ ਗੱਲ ਨੂੰ ਪਿੱਟਦਾ। ਉਹ ਮੈਨੂੰ
100% ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ, ਪਤੀ ਪਤਨੀ ਚ ਅਣਬਣ, ਮੁੱਠ ਕਰਨੀ, ਕਾਰੋਬਾਰ ਦਾ ਨਾ ਚੱਲਣਾ, ਵਿਦੇਸ਼ ਯਾਤਰਾ, ਲਾਟਰੀ ਨੰਬਰ, ਕੋਰਟ ਕੇਸ।